ਅੱਜ ਤੁਹਾਡੇ ਨਾਲ ਮੈਂ L M I A ਦੀ ਜਾਣਕਾਰੀ ਸਾਂਝੀ ਕਰੂੰਗਾ, ਕਿਉਂਕਿ ਬਹੁਤ ਸਾਰੇ ਭਰਾਵਾਂ ਦੇ ਤੇ ਭੈਣਾਂ ਦੇ ਮੈਸੇਜ ਆਉਂਦੇ ਆ ਕਿ ਸਰ, L M I ਕੀ ਸਿਸਟਮ ਹੁੰਦਾ ਹੈ? L M I ਦੇ ਆਪਾਂ ਸਿਰ ਤੇ ਆਪਾਂ ਵਰਕ ਪਰਮਿਟ ਲੈ ਸਕਦੇ ਹਾਂ, ਪਰ ਇਹਦੇ ਵਿੱਚ ਦੋ ਤਿੰਨ ਗੱਲਾਂ ਬਹੁਤ ਹੀ ਜ਼ਿਆਦਾ ਧਿਆਨ ਰੱਖਣ ਯੋਗ ਹੁੰਦੀਆਂ ਹੈ। L M I ਤੁਹਾਨੂੰ ਕੋਈ ਵੀ ਏਜੰਟ ਦੇ ਦੂਗਾ, ਫੇਕ ਬਣਾ ਕੇ ਦੇ ਦੇ, ਰੀਅਲ ਬਣਾ ਕੇ ਦੇ ਦੇ। ਉਸ ਤੋਂ ਬਾਅਦ ਕੋਈ ਹਾਈ ਚਾਂਸ ਨਹੀਂ ਹੁੰਦੇ ਕਿ ਆਪਣਾ ਵੀਜ਼ਾ ਆਊਗਾ ਕਿ ਨਹੀਂ ਆਊਗਾ, ਕਿਉਂਕਿ ਉਹਦੇ ਵਿੱਚ ਡਾਕੂਮੈਂਟਰੀ ਆਪਣੀ ਪ੍ਰੋਪਰ ਤਰੀਕੇ ਨਾਲ ਏਜੰਟ ਨਹੀਂ ਲਾਉਂਦੇ। ਆਪਾਂ ਦਸ ਲੱਖ, ਪੰਦਰਾਂ ਲੱਖ, ਵੀਹ ਲੱਖ, ਪੱਚੀ ਲੱਖ, ਤੀਹ ਲੱਖ, ਬੱਤੀ ਲੱਖ ਰੁਪਏ ਤੱਕ ਏਜੰਟ ਹਾਇਰ ਕਰ ਰਿਹਾ L M I ਦਾ, ਵਰਕ ਪਰਮਿਟ ਦਾ, ਦੋ ਸਾਲ ਕੈਨੇਡਾ ਦਾ। ਪਰ ਅੱਜ ਮੈਂ ਤੁਹਾਨੂੰ ਇੱਕ ਇਹੋ ਜਿਹੀ ਜਾਣਕਾਰੀ ਦੇਣ ਜਾ ਰਿਹਾ ਜੋ ਤੁਹਾਡੇ ਲਈ ਬਹੁਤ ਜ਼ਿਆਦਾ ਫਾਇਦੇਮੰਦ ਹੋਵੇਗੀ। ਪਰ ਸਾਡੇ ਵੱਲੋਂ ਇੱਕ ਛੋਟੀ ਜਿਹੀ ਰਿਕੁਐਸਟ ਹੀ ਹੈ ਜੀ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਜਰੂਰ ਲਾਈਕ ਕਰਿਓ। ਜਿਵੇਂ ਤੁਹਾਨੂੰ ਤੁਹਾਡੀ ਸਕਰੀਨ ਦੇ ਉੱਤੇ ਦਿਖ ਰਿਹਾ ਉੱਪਰ ਲਾਈਕ ਬਟਨ, ਨਾਲ ਹੀ ਉਹਦੇ ਵਰ ਉਹਦਾ ਸਬਸਕ੍ਰਾਈਬ ਬਟਨ, then comment ਤੁਸੀਂ ਕਰਕੇ ਸਾਨੂੰ ਸੁਝਾਅ ਦੇ ਸਕਦੇ ਹੋ ਕਿਸੇ ਵੀ ਟਾਈਪ ਦਾ। ਸਭ ਤੋਂ ਵੱਧ ਡਿਮਾਂਡਿੰਗ ਜੋ ਰਾਈਟ now Canada ਦੇ ਵਿੱਚ ਐਲਐਮਆਈ ਸੇਲ ਹੋ ਰਹੀ ਆ ਜਾਂ ਫਿਰ ਉਸ ਦੇ ਜ਼ਰੀਏ ਲੋਕਾਂ ਨੂੰ ਪੀਆਰ ਮਿਲ ਰਹੀ ਆ, ਉਹ ਹੈਗੀ ਹੈ ਜੀ ਵੈਲਡਰ ਦੀ ਤੇ ਨਰਸ ਦੀ। ਇੱਕ ਹੋਰ ਵੀ ਆ, ਮੈਂ ਤੁਹਾਨੂੰ ਉਹ ਵੀ ਦੱਸੂੰਗਾ। ਪਰ ਜੇਕਰ ਵੈਲਡਰ ਦਾ ਚਾਲੀ ਘੰਟਿਆਂ ਦਾ ਤੁਹਾਡੇ ਕੋਲ ਐਕਸਪੀਰੀਅੰਸ ਹੈਗਾ ਏ, ਤੁਸੀਂ ਈਜ਼ੀਲੀ ਕੈਨੇਡਾ ਦੇ ਵਿੱਚ ਆਪਣੀ ਪੀਆਰ ਅਪਲਾਈ ਕਰ ਸਕਦੇ ਹੋ। ਮਤਲਬ ਕਿ ਜਿਹੜਾ ਤੁਸੀਂ ਦਸ ਲੱਖ, ਬੱਤੀ ਲੱਖ ਲਾ ਰਹੇ ਹੋ, ਐਲਐਮਆਈ ਪਰਚੇਜ਼ ਕਰ ਰਹੇ ਹੋ ਵਰਕ ਪਰਮਿਟ ਕਿਸੇ ਇਨਸਾਨ ਕੋਲੋਂ, ਤਾਂ ਉਸ ਦੇ ਡਿਪੈਂਡ ਹੋ ਕੇ ਤੁਸੀਂ ਕੈਨੇਡਾ ਦੇ ਵਿੱਚ ਪੀਆਰ ਲੈ ਸਕਦੇ ਹੋ, ਮਤਲਬ ਕਿ ਪੱਕੇ ਹੋ ਸਕਦੇ ਹੋ। ਨਰਸਿੰਗ ਦੀ ਜੌਬ ਲਈ ਤੁਹਾਡੇ ਕੋਲੇ ਐਕਸਪੀਰੀਅੰਸ ਹੋਣਾ ਚਾਹੀਦਾ ਹੈ, ਤੁਹਾਡੇ ਕੋਲੇ ਡਿਗਰੀ ਹੋਣੀ ਚਾਹੀਦੀ ਆ। ਇਹਦੇ ਵਿੱਚ ਬਹੁਤ ਸਾਰੇ ਭਰਾ ਆਪਣੇ ਨਹੀਂ ਜਾ ਸਕਦੇ। ਕਈ ਸਾਰੀਆਂ ਭੈਣਾਂ ਦੀ ਤਾਂ ਨਰਸਿੰਗ ਕੀਤੀ ਹੋਊਗੀ, ਉਹ ਤਾਂ ਆਪਣੀ ਐਲਐਮਆਈ ਲੈ ਕੇ ਕੈਨੇਡਾ ਦੇ ਵਿੱਚ ਪਰਮਾਨੈਂਟ ਐਕਸਪੀਰੀਅੰਸ ਲੈ ਕੇ ਛੇ ਮਹੀਨਿਆਂ ਦਾ ਆਪਣੀ ਪੀਆਰ ਅਪਲਾਈ ਕਰ ਸਕਦੇ ਆ। ਪਰ ਮੁੰਡਿਆਂ ਲਈ ਦੂਜਾ ਮੌਕਾ ਜੀ ਕੁਕਿੰਗ ਦਾ, ਕਿਉਂਕਿ ਕੁਕਿੰਗ, ਟਰੱਕ ਡਰਾਈਵਰ ਤੇ ਵੈਲਡਰ। ਵੈਲਡਰ ਦਾ ਘੱਟੋ ਘੱਟ ਚਾਲੀ ਘੰਟਿਆਂ ਦਾ ਤੁਹਾਡੇ ਕੋਲ ਐਕਸਪੀਰੀਅੰਸ ਹੋਣਾ ਚਾਹੀਦਾ ਹੈ ਜੇਕਰ ਪਰਮਾਨੈਂਟ ਪੀਆਰ ਲੈਣੀ ਹੈ ਕੈਨੇਡਾ ਦੇ ਵਿੱਚ। ਕੁਕਿੰਗ ਦਾ ਤੁਹਾਡੇ ਕੋਲ ਛੇ ਮਹੀਨੇ ਦਾ ਐਕਸਪੀਰੀਅੰਸ ਹੋਣਾ ਚਾਹੀਦਾ ਹੈ। ਟਰੱਕ ਡਰਾਈਵਰੀ ਦਾ ਤੁਹਾਡੇ ਕੋਲ ਇੱਕ ਈਅਰ ਦਾ ਐਕਸਪੀਰੀਅੰਸ ਹੋਣਾ ਚਾਹੀਦਾ ਹੈ। ਤੇ ਜਦੋਂ ਤੁਸੀਂ ਐਲਐਮਆਈ ਲੈਂਦੇ ਹੋ, ਉਹ ਵੈਲਿਡ ਹੁੰਦੀ ਹੈ ਛੇ ਮਹੀਨਿਆਂ ਦੀ, ਵਰਕ ਪਰਮਿਟ ਮਿਲਦਾ ਤੁਹਾਨੂੰ ਦੋ ਸਾਲ ਦਾ, ਤੇ ਤੁਸੀਂ ਇੱਕ ਸਾਲ ਬਾਅਦ ਹੀ ਆਪਣੀ ਪੀਆਰ ਅਪਲਾਈ ਕਰ ਸਕਦੇ ਹੋ ਕੈਨੇਡਾ ਦੇ ਵਿੱਚ। ਹੋਰ ਜਾਣਕਾਰੀ ਲਈ ਫਿਰ ਉਹੀ ਰਿਕੁਐਸਟ ਹੈ ਜੀ, ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਜ਼ਰੂਰ ਕਰਿਓ।